ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਮਨੀ Farm ਸਤੱਤਰ ਤੋਂ, ਤੇ ਅੱਜ ਅਸੀਂ ਲੱਗੇ ਹਾਂ ਹਲਦੀ ਦੀ ਬਿਜਾਂਦ ਕਰਨ। ਆਰਗੈਨਿਕ ਟ੍ਰਾਈਕੋਡਰਮਾ ਹਰਕੇਨੀਅਮ, ਇਹਦੇ ਨਾਲ ਸੋਧਾਂਗੇ ਜੀ, ਟਰੀਟ ਕਰਾਂਗੇ ਬੀਜ ਨੂੰ। ਪੰਜਾਬ ਨੰਬਰ ਦੋ ਯੂਨੀਵਰਸਿਟੀ ਦੀ ਵੈਰਾਈਟੀ ਇਹ ਲਾ ਰਹੇ ਹਾਂ ਪਹਿਲੀ ਵਾਰੀ ਅਸੀਂ ਜੀ। ਫੰਗਸ ਵਗੈਰਾ ਘੱਟ ਲੱਗਦੀ ਹੈ ਬੀਜ ਸੋਧਣ ਦੇ ਨਾਲ। ਇਹ ਅਸੀਂ ਐਵੇਂ ਇਹਦੇ ਵਿੱਚ ਪੰਜ ਦਸ ਮਿੰਟ ਇਹਨੂੰ ਟੱਬ ਦੇ ਵਿੱਚ ਹੀ ਰੱਖਾਂਗੇ। ਪੰਜ ਦਸ ਮਿੰਟ ਰੱਖਣ ਤੋਂ ਬਾਅਦ ਇਹਨੂੰ ਫਿਰ ਕੱਢ ਕੇ ਅਸੀਂ ਲਾਵਾਂਗੇ। ਬੀਜ ਨੂੰ ਟਰੀਟ ਕਰਨ ਤੋਂ ਬਾਅਦ ਅਸੀਂ ਵਾਹਣ ਦੇ ਵਿੱਚ ਆਪਣਾ ਡਰੈਗਨ ਲੱਗਿਆ ਹੋਇਆ ਜੀ ਇੱਥੇ। ਆਹ ਡਰੈਗਨ ਦੇ ਵਿੱਚ ਆਪਾਂ ਲਾ ਰਹੇ ਹਾਂ, ਛੇ ਛੇ ਇੰਚ ਤੇ ਅਸੀਂ ਬੀਜ ਲਾ ਰਹੇ ਹਾਂ। ਇਹ ਲਾਈਨ ਤੋਂ ਲਾਈਨ ਤਿੰਨ ਫੁੱਟ ਤੇ ਬੀਜ ਤੋਂ ਬੀਜ ਦਾ ਫਾਸਲਾ ਅਸੀਂ ਨੇ ਛੇ ਇੰਚ ਰੱਖਿਆ ਜੀ। ਇਸ ਤੋਂ ਬਾਅਦ ਪਾਣੀ ਲਾ ਦੇਣਾ ਇਹਨੂੰ। ਧੰਨਵਾਦ ਜੀ।